ਹਾਂਜੀ ਬਾਬੇ, ਕੀ ਹਾਲ ਚਾਲ? ਅੱਜ ਦਾ ਬਲੌਗ ਆਪਣਾ ਬਹੁਤ ਜ਼ਿਆਦਾ ਘੈਂਟ। ਆਪਾਂ ਚੱਲੇ ਅੱਜ ਵਟੋਰੀਆ। ਵਟੋਰੀਆ ਤਾਂ ਅੱਗੇ ਵੀ ਬਹੁਤ ਵਾਰੀ ਗਏ ਤੇ ਅੱਜ ਪਰ ਧੁੱਪ ਸੀ, ਅੱਗੇ ਠੰਡ 'ਚ ਗਏ, ਅੱਜ ਬਹੁਤ ਘੈਂਟ ਮੌਸਮ। ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹਾਂ ਵਟੋਰੀਆ। ਚੱਲੋ ਆਜੋ, ਮਿਲਦੇ ਹਾਂ। ਇੱਥੇ ਪਹੁੰਚ ਗਏ ਵੀਰੇ। ਇਹ ਗੇਟ ਤੇ ਆਪਾਂ ਐਂਟਰੀ ਕਰਾ ਕੇ ਆਪਾਂ ਦੱਸਣਾ ਹੁੰਦਾ ਆਪਣੀ ਪਰਚੀ, ਕਿੰਨਾ ਨੰਬਰ ਉਹਨਾਂ ਲਾਈਨ 'ਚ। ਆਪਾਂ ਨੂੰ ਦੱਸਤਾ ਆਪਣੇ ਤੇਈ ਲਾਈਨ ਸੀ। ਉੱਥੇ ਪਹੁੰਚ ਕੇ ਤੇ ਦੇਖਿਆ, ਵਾਹ ਯਾਰ, ਰਸ਼ ਬਹੁਤ ਜ਼ਿਆਦਾ, ਟੂ ਮੱਚ ਰਸ਼ ਸੀਗਾ।
ਲਓ ਬਾਬਿਓ, ਸਟੇਸ਼ਨ ਤੇ ਪਹੁੰਚ ਗਿਆ ਤੇ ਲਾਈਨਾਂ ਚੈੱਕ ਕਰੋ।
ਤੇ
ਮਿੰਟ ਤੇ ਪਹੁੰਚ ਗਏ ਵੀਰੇ ਤੇ ਕਰੋ ਲਾਈਨਾਂ ਚੈੱਕ। ਠੀਕ ਆ, ਇਹ ਲਾਈਨਾਂ ਲੱਗੀਆਂ, ਇਹ ਕੋਡ ਨੰਬਰ ਹੁੰਦੇ ਜਿਵੇਂ ਆ ਤੇਤੀ ਬੱਤੀ ਤੇ ਲਾਈਨਾਂ ਵਾਰ ਚੜਾਈ ਜਾਣੇ ਆ ਫੈਰੀ ਤੇ ਇਹਨਾਂ ਨੇ। ਠੀਕ ਆ, ਤੇ ਇੱਧਰ ਵੀ ਕਾਫੀ ਜ਼ਿਆਦਾ ਲਾਈਨਾਂ ਵਾ, ਕਾਫੀ ਜ਼ਿਆਦਾ ਗੱਡੀਆਂ ਉੱਠ ਜਾਂਦੀਆਂ, ਮੈਨੂੰ ਲੱਗਦਾ ਦੋ ਤਿੰਨ ਸੌ ਗੱਡੀ ਟਰੱਕ ਉੱਠ ਜਾਂਦੇ ਇੱਕ ਵਾਰੀ ਫੈਰੀ 'ਚ, ਬਹੁਤ ਜ਼ਿਆਦਾ ਲਾਈਨਾਂ ਵਾ। ਤੇ ਦਾਸ ਹੋਣੀ ਖੜੇ ਸਾਡੇ ਤੇ ਬਹੁਤ ਲੰਮੀਆਂ ਲਾਈਨਾਂ। YouTube ਤੇ ਆਪਣਾ ਉਹ ਫੁੱਲ ਬਲੌਗ ਆ, ਜਿਹਨੇ ਫੈਰੀ ਤੇ ਦਰਸ਼ਨ ਕਰਨੇ ਤੇ ਕਰ ਸਕਦਾ। ਓਕੇ, ਮਿਲਦੇ ਆ ਫਿਰ।
ਹੁਣ ਬਾਬੇ ਆਪਾਂ ਫੈਰੀ ਦੇ ਅੰਦਰ ਐਂਟਰ ਹੋਣ ਲੱਗੇ। ਇੱਦਾਂ ਪੁਲ ਬਣਿਆ ਹੁੰਦਾ ਤੇ ਠੀਕ ਆ, ਜਿਹਨੇ ਥੱਲੇ ਵਾਲੀ ਮੰਜ਼ਿਲ 'ਤੇ ਜਾਣਾ ਉਹਦਾ ਥੱਲੇ ਵਾਲੀ ਮੰਜ਼ਿਲ 'ਤੇ ਪੁਲ ਬਣਿਆ ਹੁੰਦਾ ਨਾ, ਹਨਾ। ਜਿਹਨੇ ਉੱਪਰ ਜਾਣਾ ਹੁੰਦਾ ਉਹ ਆਪੇ ਆਪਦੇ ਹਿਸਾਬ ਨਾਲ ਚੜਾਉਣਾ ਹੁੰਦਾ। ਇਹਨਾਂ ਨੇ ਸਾਰਾ ਕੁਛ ਲੈਵਲ 'ਚ ਕਰਨਾ ਹੁੰਦਾ, ਜਿਵੇਂ ਇੰਨੀਆਂ ਗੱਡੀਆਂ ਇੱਧਰ ਅਤੇ ਇੰਨੀਆਂ ਗੱਡੀਆਂ ਇੱਧਰ, ਹੈ ਨਾ, ਵੀ ਇੱਕੋ ਜਿਹਾ ਦੋਨੇ ਕੰਨੀਆਂ 'ਤੇ ਵਜਨ ਇਹਨਾਂ ਨੇ ਦੇਣਾ ਹੁੰਦਾ ਅਤੇ ਬਈ ਆਸੇ ਉੱਧਰ ਉੱਧਰ ਨਾ ਹੋ ਜੇ, ਫਿਰ ਇੱਕੋ ਜਿਹੇ ਲੈਵਲ 'ਚ ਰੱਖਣਾ ਹੁੰਦਾ ਇਹਨਾਂ ਨੇ। ਅਤੇ ਚਲੋ ਆਜੋ ਉੱਤਰ ਕੇ ਆਇਓ, ਉੱਤਰ ਕੇ ਚੱਲਦੇ ਹਾਂ ਫਿਰ ਫੈਰੀ ਵੱਲ ਨੂੰ। ਲੈਣਾ ਲੱਗਿਆ ਦੇ ਸਾਧਨਾਂ ਤੋਂ ਉੱਤਰ ਕੇ ਲਿਫਟ ਦੀ ਵੇਟ ਕਰਦੇ ਆ ਅਤੇ ਆਜੋ ਆਪਾਂ ਚੱਲਦੇ ਹਾਂ।
ਇਹ ਬਾਬਿਓ ਫੈਰੀ ਦਾ ਅੰਦਰਲਾ ਵੀ ਉਹ ਕਰੋ ਚੈੱਕ, ਬਹੁਤ ਜ਼ਿਆਦਾ ਬਈ ਹਜ਼ਾਰ ਤੋਂ ਪਲੱਸ ਬੰਦਾ ਬੈਠ ਸਕਦਾ ਇਹਦੇ ਵਿੱਚ। ਤੇ ਖਾਣ ਪੀਣ ਦਾ ਵੀ ਅੰਦਰ ਹੀ ਅਰੇਂਜਮੈਂਟ ਆ, ਇੱਥੋਂ ਤੁਸੀਂ ਬਾਹਰ ਜਾ ਕੇ ਵੀ ਦੇਖ ਸਕਦੇ, ਤੁਹਾਨੂੰ ਦਿਖਾਈ ਨਾ ਦਿਖਾਉਂਦੇ ਉੱਪਰਲਾ ਵੀ ਵੀ ਪਿੰਡ ਬਣੇ ਰਹੋ ਪੇਜ ਨਾਲ। ਉੱਥੇ ਹੀ ਨਿਕਲ ਜਾਣੇ ਬਾਹਰ ਆਪਾਂ ਨਾ, ਇੱਧਰ ਨਿਕਲ ਕੇ ਬਾਹਰ ਚੜ੍ਹਦੇ ਹਾਂ ਉੱਤੇ। ਸਾਡੇ ਪਿੰਡਾਂ ਵਿੱਚ ਹੁੰਦੇ ਨੇ ਆਹ ਦੇਖੋ, ਖਾਣ ਪੀਣ ਵਾਲੇ ਤੁਹਾਨੂੰ ਦਿਖਾਵਾਂਗੇ, ਸਾਰੇ ਕੁਛ ਮਿਲ ਜਾਂਦਾ ਇੱਥੇ ਖਾਣ ਨੂੰ, ਫੋਨ ਵਗੈਰਾ ਚਾਰਜਰ ਲਾਉਣ ਨੂੰ ਸਾਰਾ ਕੁਛ, ਸਾਰੀ ਸਹੂਲਤ ਇੱਥੇ। ਸਟਾਰਬਕ ਵਿਊ ਬਹੁਤ ਘੈਂਟ ਅੱਜ ਦਿਨ ਬਹੁਤ ਸੋਹਣਾ ਲੱਗਿਆ। ਜਦੋਂ ਅੱਗੇ ਜਿੰਨੇ ਵਾਰੀ ਵੀ ਗਏ ਆ ਤੇ ਦਿਨ ਠੰਡਾ ਹੁੰਦਾ ਸੀਗਾ ਤੇ ਅੱਜ ਦਿਨ ਬਹੁਤ ਜ਼ਿਆਦਾ ਘੈਂਟ ਆ, ਧੁੱਪ ਲੱਗੀ ਆ ਤੇ ਬਹੁਤ ਨਜ਼ਾਰਾ ਆਊਗਾ। ਦਿਖਾਉਂਦੇ ਤੁਹਾਨੂੰ ਉੱਪਰ। ਹਾਂ, ਕਿਆ ਬਾਤ ਹੈ, ਕਿਆ ਬਾਤ ਹੈ, ਠੰਡੀ ਠੰਡੀ ਠਾਰ ਹਵਾ, ਹਾ ਹਾ ਹਾ, ਕਿਆ ਬਾਤ ਹੈ। ਉੱਪਰ ਜਾਏਂਗੇ ਹਮ ਤੋਂ। ਉੱਪਰਲਾ ਵਿਊ ਦਿਖਾਉਂਦੇ ਜਾਨੇ ਮਨ ਤੁਹਾਨੂੰ ਇਦੋਂ ਵੀ ਜ਼ਿਆਦਾ ਘੈਂਟ ਐਂਡਲੈਸ।
ਉਹ ਸਾਡੇ ਪਿੰਡਾਂ ਵਿੱਚ ਨਹੀਂ ਉਹ ਰੀਸਾਂ ਤੁਹਾਡੀਆਂ ਲੱਡੂ ਖਖਰਾਣਿਆਂ। ਸਾਡੇ ਪਿੰਡਾਂ 'ਚ ਆ ਉੱਪਰਲਾ ਵੀ ਉਹ ਸਭ ਤੋਂ ਫੈਰੀ ਦੇ ਉੱਪਰਲਾ ਜਿੱਥੇ ਧੁੱਪ ਲੱਗੀ ਹੋਵੇ, ਆ ਕਿਆ ਬਾਤ ਆ, ਤੇ ਨੀਲਾ ਨੀਲਾ ਪਾਣੀ ਹੋਵੇ ਤੇ ਚਾਹ ਅੰਦਰ ਗਈ ਹੋਵੇ ਤੇ ਮਾੜਾ ਮੋਟਾ ਮਾਲ ਪੱਤਾ ਵੀ ਗਿਆ ਹੋਵੇ। ਮਜ਼ਾਕ ਕਰਦੇ ਆ, ਚਲੋ ਮਾਲ ਪੱਤਾ ਦਾ ਕੀ ਆ ਨਾ। ਤੇ ਆਹ ਵੀ ਫੈਰੀ ਦਾ ਉੱਪਰਲਾ ਵਿਊ ਆ, ਘੈਂਟ ਆ ਯਾਰ ਕੰਮ ਯਾਰ, ਬੰਦਾ ਨਾ ਬਹੁਤ ਨਜ਼ਾਰਾ ਆਉਂਦਾ, ਬਹੁਤ ਜ਼ਿਆਦਾ ਸਕੂਨ ਮਿਲਦਾ ਅੱਖਾਂ ਨੂੰ ਪਾਣੀ ਦੇਖਦੇ ਨਾ, ਬਹੁਤ ਜ਼ਿਆਦਾ ਸਕੂਨ ਮਿਲਦਾ। ਚੱਲੀ ਜਾਂਦੀ ਹੈ, ਵੇਖਣ ਨੂੰ ਲੱਗਦਾ ਚੱਲਦੀ ਬਹੁਤ ਸਪੀਡ ਨਾਲ ਚੱਲ ਰਹੀ ਹੈ, ਕਿਉਂਕਿ ਹੋਣੀ ਆ ਮੋਟਰਸਾਈਕਲ ਦੀ ਚਾਲੀ ਸਪੀਡ ਜਿੰਨੀ ਕੁ ਹੁੰਦੀ ਆ ਉਨੀ ਕੁ ਸਪੀਡ ਹੋਣੀ ਹੈ ਇਹਦੀ। ਹੋਵੇ ਡੋਗੀ ਨੇ ਕਿਸ ਕਰੀ ਜਾਂਦੀ, ਕਿੰਨਾ ਪਿਆਰ ਹੈ ਯਾਰ, ਕਿਆ ਬਾਤ ਹੈ ਯਾਰ। ਫੈਰੀ ਦੇ ਉੱਪਰ ਆ ਗਿਆ ਬਾਬੇ, ਤੁਹਾਨੂੰ ਦਿਖਾਉਂਦੇ ਆ ਲਾਈਵ ਵਿਊ, ਠੀਕ ਆ। ਬਹੁਤ ਘੈਂਟ ਆ ਤੇ ਅੱਜ ਤਾਂ ਬੜਾ ਨਜ਼ਾਰਾ ਆਇਆ ਯਾਰ ਫੈਰੀ ਤੇ ਯਾਰ, ਕਿਉਂਕਿ ਅੱਜ ਦਿਨ ਘੈਂਟ ਸੀ, ਅੱਗੇ ਜਿੰਨੇ ਵਾਰੀ ਗਏ ਠੰਡ 'ਚ ਗਏ ਆ ਤੇ ਅੱਜ ਮੌਸਮ ਜਿਵੇਂ ਜ਼ਿਆਦਾ ਘੈਂਟ ਆ ਥੋੜ੍ਹਾ ਤੇ ਨਜ਼ਾਰਾ ਆ ਰਿਹਾ ਬਹੁਤ ਜ਼ਿਆਦਾ। ਹਾਏ ਲੋਕ ਹੁਣੀ ਚੱਲੀ ਕਰਕੇ ਤੇ ਅੰਦਰ ਅੰਦਰ ਬੈਠੇ, ਬਾਹਰ ਨਿਕਲੇ ਨਹੀਂ। ਹੌਲੀ ਹੌਲੀ ਕਾਫੀਆਂ ਚੱਕ ਕੇ ਆਉਂਦੀਆਂ ਗੋਰੀਆਂ ਮੇਮਾਂ ਬਾਹਰ ਨਿਕਲ ਰਹੀਆਂ ਵਾ। ਤੇ ਇੱਧਰ ਗੋਰਾ ਭਾਜੀ ਧੁੱਪ ਦਾ ਆਨੰਦ ਲੈਂਦੇ ਹੋਏ, ਇੱਧਰ ਗੋਰੀ ਮੈਮ ਧੁੱਪ ਦਾ ਆਨੰਦ ਲੈਂਦੀ ਹੋਈ, ਤੇ ਉੱਧਰ ਚੀਨੇ ਭਾਜੀ ਵੀ ਖੜੇ ਆ। ਵਰਾਇਟੀ ਸਾਰੀ ਵੀਰੇ ਇਕੱਠੀ ਕਰ ਲਈ ਆਪਾਂ ਇੱਥੇ। ਚੀਨੇ ਭਾਜੀ, ਉਹ ਚੀਨੇ ਭਾਜੀ ਚੱਲੇ ਆ, ਠੀਕ ਆ। ਤੇ ਆ ਗੋਰੀ ਭੈਣ ਜੀ ਕੌਫੀ ਲੈ ਕੇ ਆਈ ਆ, ਤੇ ਕਿਆ ਨਜ਼ਾਰਾ ਯਾਰ, ਕੌਫੀ ਹੱਥ 'ਚ ਫੜੀ ਹੋਵੇ, ਹਾਂ ਹਾਂ ਕਿਆ ਬਾਤ ਆ। ਤੇ ਧੁੱਪ ਲੱਗੀ ਹੋਵੇ ਤੇ ਪਾਣੀ ਪਾਣੀ ਹੋਵੇ ਚਾਰ ਚੁਫੇਰੇ, ਕਿਆ ਬਾਤ ਹੈ ਵੀ ਜੱਟਾ, ਕਿਆ ਬਾਤ ਹੈ, ਸਿਰਾ ਯਾਰ। ਫੈਰੀ ਤੇ ਬੈਠਾ ਹੋਵੇ ਬੰਦਾ ਉੱਪਰ ਤੇ ਚਾਰ ਚੁਫੇਰੇ ਪਾਣੀ ਹੋਵੇ, ਐਂਡਲੈਸ ਵਿਊ ਹੋਵੇ, ਫਿਰ ਗਾਣਾ ਕਿਹੜਾ ਸੋਚਦਾ, ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ। ਕਿਆ ਬਾਤ ਹੈ ਯਾਰ, ਲੈਵਲ ਦੀ ਇਹਦੇ 'ਚ ਕੋਈ ਗੱਲ ਨਹੀਂ ਬਈ, ਥੋੜ੍ਹੀ ਕੁ ਰੈਟੀ ਲੱਗਦੀ ਆ। ਤੇ ਵੈਸੇ ਉਹ ਗਾਣਾ ਘੈਂਟ ਕੱਢਿਆ ਆਪਣੇ ਭਰਾ ਨੇ, ਬਹੁਤ ਘੈਂਟ ਗਾਣਾ ਤੇ ਵਿਊ ਵੀ ਘੈਂਟ ਆ, ਫਿਰ ਵਿਊ ਦੇ ਹਿਸਾਬ ਨਾਲ ਤਾਂ ਉਹੀ ਗਾਣਾ ਲੱਗਦਾ ਵੀ ਲੈਵਲ ਚਾਹੀਦਾ ਜੱਟਾਂ ਨਾਲ ਬਹਿਣ ਨੂੰ, ਹਨਾ। ਤੇ ਵਿਊ ਤੁਸੀਂ ਚੈੱਕ ਕਰ ਸਕਦੇ ਆਪ, ਠੀਕ ਆ, ਆਪਣੇ ਵੀ ਚੈੱਕ ਕਰ ਸਕਦੇ ਤੁਸੀਂ ਆਪ। ਓਕੇ ਭਰਾ। ਫੇਰੀ ਪਹੁੰਚ ਗਏ ਵੀਰੇ ਵਟੋਰੀਆ ਤੇ, ਚੱਲਦੇ ਹੁਣ ਆਪਾਂ ਆਪਦੀਆਂ ਗੱਡੀਆਂ ਵੱਲੋਂ। ਸਾਰੇ ਪਾਰਕਿੰਗ ਆਸੇ ਪਾਸੇ ਲੱਭਦੇ ਆਪਾਂ ਉਹਦੀ ਗੱਡੀ ਚੱਲ ਕੇ ਕਿੱਥੇ ਆਪਣੀ ਸੀ ਦੋ ਨੰਬਰ ਦੀ ਗੱਡੀ, ਛੇ ਨੰਬਰ 'ਤੇ ਆਪਾਂ ਬੈਠੇ ਆ, ਚਾਰ ਨੰਬਰ 'ਤੇ ਆਪਾਂ ਪਹੁੰਚ ਗਏ ਤੇ ਆਪਣੀ ਸੀ ਗੱਡੀ ਦੋ ਨੰਬਰ 'ਤੇ।
ਕਿਆ ਵਿਊ ਹੈ ਯਾਰ।
ਚਲੋ ਠੀਕ ਆ ਬਾਬੇ, ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਰਾਹੀਂ ਤੇ ਚੱਲੇ ਆਪਾਂ ਫੈਰੀ ਤੋਂ ਬਾਹਰ। ਗੁੱਡ ਬਾਏ, ਤੇ ਮਿਲਦੇ ਆਪਾਂ ਨੈਕਸਟ ਕੋਈ ਟੌਪ ਦੀ ਲੋਕੇਸ਼ਨ ਤੇ। ਤੇ ਆਪਣਾ ਜੇ ਬਲੌਗ ਘੈਂਟ ਲੱਗਾ ਤੇ ਫੈਰੀ ਤੁਹਾਨੂੰ ਘੈਂਟ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਲਵ you ਸਾਰੇ ਭਰਾਵਾਂ ਨੂੰ।